ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤੁਹਾਡੇ ਵਾਸਤੇ ਫਾਇਰਮੈਨ ਦੀ ਭਰਤੀ ਬਾਰੇ ਕੁਝ ਜ਼ਰੂਰੀ ਗੱਲਾਂ ਕਰਨੀਆਂ ਹੈਗੀਆਂ। ਕਾਰਨ ਇਹ ਹੈ ਰਾਜੇ ਗੱਲਾਂ ਕਰਨ ਦਾ, ਕਿਉਂਕਿ ਮੈਨੂੰ ਬਹੁਤ ਸਾਰੇ ਕੈਂਡੀਡੇਟਾਂ ਦੇ, ਜੇ ਤੁਸੀਂ ਮੰਨੋ ਤਾਂ ਘੱਟੋ ਘੱਟ ਡੇਲੀ ਦਾ ਮੈਨੂੰ ਚਾਲੀ ਤੋਂ ਪੰਜਾਹ ਫੋਨ ਜਿਹੜੇ ਆ ਜਾਂਦੇ ਆ, ਉਹ ਫਾਇਰਮੈਨ ਵਾਲੇ ਕੈਂਡੀਡੇਟਾਂ ਦੇ ਆ ਜਾਂਦੇ ਆ, ਜਿਨ੍ਹਾਂ ਦਾ ਮੇਰੇ ਤੋਂ ਇੱਕ ਸਵਾਲ ਹੁੰਦਾ, ਸਰ ਭਰਤੀ ਦਾ ਕੀ ਬਣਿਆ, ਭਰਤੀ ਕੈਂਸਲ ਤਾਂ ਨਹੀਂ ਹੋਊਗੀ, ਭਰਤੀ ਦੇ ਵਿੱਚ ਪ੍ਰੋਸੈਸ ਕੀ ਹੈ? ਸਾਰੀਆਂ ਚੀਜ਼ਾਂ ਤੇ ਰਾਜੇ ਮੈਂ ਤੁਹਾਡੇ ਨਾਲ ਗੱਲਬਾਤ ਕਰੂੰਗਾ, ਕਿਉਂਕਿ ਰਾਜੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਕਿ ਮੈਂ ਇਕੱਲੇ ਇਕੱਲੇ ਬੱਚੇ ਨੂੰ ਦੱਸ ਸਕਾਂ ਕਿ ਭਾਈ ਆਹ ਚੀਜ਼ ਇਹ ਦੱਸੀ ਜਾਊਗੀ, ਆਹ ਚੀਜ਼ ਐਂ ਹੋਊਗਾ, ਅੱਗੇ ਆਹ ਚੀਜ਼ ਐਂ ਹੋਊਗੀ, ਹੈ ਨਾ। ਜਿੰਨੀ ਕੁ ਕੈਂਡੀਡੇਟ ਮੇਰੇ ਨਾਲ ਕਨੈਕਟ ਦੇ ਵਿੱਚ ਹੈਗੇ ਰਾਜੇ ਫਾਇਰਮੈਨ ਵਾਲੇ, ਉਹਨਾਂ ਤੋਂ ਜਿੰਨੇ ਮੈਨੂੰ ਇਨਫੋਰਮੇਸ਼ਨ ਦਿੰਦੇ ਆ ਬੱਚੇ, ਉਹਨਾਂ ਤੋਂ ਜਿੰਨਾ ਕੁ ਕੁਛ ਪਤਾ ਲੱਗਦਾ ਉਹ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰੂੰਗਾ, ਠੀਕ ਹੈ ਜੀ। ਅਤੇ ਬਾਕੀ ਰਾਜੇ ਜਿਹੜੇ ਕੈਂਡੀਡੇਟ ਅੱਗੇ ਦੇ ਪੇਪਰਾਂ ਦੀ ਤਿਆਰੀ ਕਰਨਾ ਚਾਹੁੰਦੇ, ਹੁਣ ਦੋ ਹਜ਼ਾਰ ਚੌਵੀ ਚੱਲ ਪਿਆ, ਦੋ ਹਜ਼ਾਰ ਚੌਵੀ ਦੇ ਵਿੱਚ ਬਹੁਤ ਸਾਰੀਆਂ ਭਰਤੀਆਂ ਆ ਰਹੀਆਂ, ਉਹਨਾਂ ਵਾਸਤੇ ਰਾਜੇ ਬੱਚਿਆਂ ਵਾਸਤੇ ਮੈਂ ਕਾਫੀ ਬੱਚਿਆਂ ਦੀ ਡਿਮਾਂਡ ਸੀ, ਕਿਉਂਕਿ ਮੈਂ ਆਪਣਾ ਡਿਸਕਾਊਂਟ ਕੀਤਾ ਸੀ ਆਪਣੇ ਕੋਰਸਾਂ ਦੇ ਉੱਪਰ ਕਾਫੀ ਵੱਡੀ ਮਾਤਰਾ ਦੇ ਵਿੱਚ, ਠੀਕ ਹੈ ਜੀ। ਅਤੇ ਜਿਹਦੇ ਕਰਕੇ ਬੱਚਿਆਂ ਨੇ ਬਹੁਤ ਪਾਰਟੀਸਪੇਟ ਕੀਤਾ। ਹੁਣ ਬੱਚੇ ਨੂੰ ਕਾਫੀ ਬੱਚਿਆਂ ਨੇ ਜਦੋਂ ਵੀਡੀਓ ਬਾਅਦ ਵਿੱਚ ਦੇਖੀ ਤਾਂ ਉਹਨਾਂ ਵਾਸਤੇ ਰਾਜੇ ਮੈਂ ਜਿਹੜੇ ਆਫਰ ਹੈਗੇ ਪੰਜਾਬ ਦੀਆਂ ਭਰਤੀਆਂ ਦੇ, ਠੀਕ ਹੈ ਜੀ, ਉਹਦੇ ਬਾਰੇ ਤੁਹਾਨੂੰ ਮੈਂ ਸਾਰਾ ਕੁਝ ਐਂਡ ਦੇ ਵਿੱਚ ਦੱਸੂਗਾ। ਚੌਦਾਂ ਤਰੀਕ ਤੱਕ ਰਾਜੇ ਤੁਹਾਡੇ ਵਾਸਤੇ ਕੋਰਸਾਂ ਦੇ ਉੱਪਰ ਲੈਸ ਆ, ਉਹ ਤੁਹਾਨੂੰ ਐਂਡ ਤੇ ਦੱਸ ਦੂੰਗਾ ਵੀਡੀਓ ਦੇ ਵਿੱਚ। ਹੁਣ ਰਾਜੇ ਜਿਹੜੀ ਆਪਾਂ ਮੇਨ ਗੱਲ ਕਰਨ ਜਾ ਰਹੇ ਹਾਂ, ਉਹ ਕਰਨ ਜਾ ਰਹੇ ਹਾਂ ਫਾਇਰਮੈਨ ਬਾਰੇ, ਹੈ ਨਾ। ਹੁਣ ਕੱਲ੍ਹ ਇੱਕ ਕੈਂਡੀਡੇਟ ਦਾ ਮੈਨੂੰ ਫੋਨ ਆਇਆ, ਜਿਹਦੇ ਵਿੱਚ ਬੱਚੇ ਨੇ ਪੁੱਛਿਆ, ਕਹਿੰਦਾ ਸਰ ਸ ਮੇਰੇ ਪੇਪਰ ਦੇ ਵਿੱਚੋਂ ਕਾਫੀ ਚੰਗੇ ਨੰਬਰ ਹੈਗੇ ਅਤੇ ਮੈਂ ਅੱਗ ਅੱਗੇ ਦੀ ਲਿਸਟ ਦੇ ਵਿੱਚ ਹੈਗਾ ਗਾ, ਅੱਗੇ ਦੀ ਲਿਸਟ ਦੇ ਵਿੱਚ ਹੈਗਾ ਗਾ, ਪਲੀਜ਼ ਦੱਸੋ ਕਿ ਤਾਂ ਸਾਡੀ ਭਰਤੀ ਕੈਂਸਲ ਨਹੀਂ ਹੁੰਦੀ ਕਿ ਹੋਊਗੀ? ਤਾਂ ਰਾਜੇ ਦੇਖੋ, ਮੈਂ ਦੋ ਸੌ ਪਰਸੈਂਟ ਗਾਰੰਟੀ ਨਾਲ ਆਹ ਆਪਦੇ ਸਾਈਨ ਕਰਤੇ ਨਾਲ, ਕਿਉਂਕਿ ਮੈਂ ਬਿਨਾਂ ਫੇਕ ਅੱਜ ਤੱਕ ਕਦੇ ਵੀ ਕੋਈ ਅਪਡੇਟ ਨਹੀਂ ਪਾਈ ਆਪਣੇ ਚੈਨਲ 'ਤੇ, ਨਾ ਹੀ ਕਦੇ ਪਾਉਣੀ ਹੈ, ਠੀਕ ਹੈ ਜੀ। ਹਰ ਤਰ੍ਹਾਂ ਸਹੀ ਅਪਡੇਟ ਵਾਸਤੇ ਲਾਇਕ ਅਤੇ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਰਾਜੇ ਆਪਣੇ ਚੈਨਲ ਨੂੰ। ਆਹ ਪਈ ਆ ਦੋ ਸੌ ਪਰਸੈਂਟ ਆਹ ਪਿਆ ਮੇਰੇ ਥੱਲੇ ਸਾਈਨ ਕਰੇ ਹੋਏ, ਕੋਈ ਵੀ ਰਾਜੇ ਤੁਹਾਡੀ ਭਰਤੀ ਕੈਂਸਲ ਨਹੀਂ ਹੋਊਗੀ, ਠੀਕ ਹੈ ਜੀ। ਹੁਣ ਹੁਣ ਜਿਹੜੇ ਦੂਸਰੇ ਬੱਚੇ ਜੀ, ਰਿਟ ਲੱਗਣ ਦਾ ਕਾਰਨ ਕੀ ਹੈ? ਹੁਣ ਦੇਖੋ ਰਾਜੇ, ਜਿਹੜੇ ਬੱਚੇ ਨੇ ਮੇਰੇ ਨਾਲ ਗੱਲ ਕੀਤੀ ਸੀ, ਠੀਕ ਹੈ ਜੀ, ਉਹ ਬੱਚਾ ਤਾਂ ਕਹਿੰਦਾ ਜੀ ਮੇਰਾ ਕੱਦ ਨਹੀਂ ਸਹੀ ਮਿਣਿਆ ਗਿਆ, ਮੇਰਾ ਇੱਦਾਂ ਹੋਇਆ, ਮੇਰਾ ਧਮਕਾ ਹੋਇਆ, ਅਮਕਾ ਹੋਇਆ, ਉਹ ਬੱਚੇ ਨੇ ਇਹ ਗੱਲ ਰੱਖੀ ਹੈ ਸਾਹਮਣੇ। ਪਰ ਕਈ ਕੈਂਡੀਡੇਟ ਦਾ ਮੈਨੂੰ ਹੋਰ ਪਤਾ ਲੱਗਿਆ, ਅਸਲ ਦੇ ਵਿੱਚ ਗੱਲ ਦਾ ਗੱਲ ਦਾ ਪਤਾ ਇਹ ਲੱਗਿਆ ਗਾ ਕਿ ਜਿਹੜੇ ਬੱਚੇ ਪਹਿਲਾਂ ਦੇ ਠੇਕਾ ਮੁਲਾਜ਼ਮ ਭਰਤੀ ਕੀਤੇ ਹੋਏ ਆ ਫਾਇਰਮੈਨ ਵੱਲੋਂ, ਉਹਨਾਂ ਦੁਆਰਾ ਇਹ ਰਿਟ ਲਗਾਈ ਗਈ ਹੈ, ਠੀਕ ਹੈ ਜੀ। ਹੁਣ ਬੱਚੇ ਕਹਿਣਗੇ ਜੀ ਇੰਨਾ ਠੇਕਾ ਮੁਲਾਜ਼ਮ ਮੁਲਾਜ਼ਮਾਂ ਕਰਕੇ ਸਾਡੀ ਭਰਤੀ 'ਤੇ ਕੋਈ ਅਸਰ ਪਊਗਾ ਫਾਇਰਮੈਨ ਵਾਲੀ 'ਤੇ? ਨੋ ਰਾਜੇ, ਇਹ 'ਤੇ ਕੋਈ ਅਸਰ ਨਹੀਂ ਪੈਣ ਲੱਗਾ ਤੁਹਾਡੀ ਭਰਤੀ 'ਤੇ। ਕਾਰਨ ਇਹ ਹੈ ਕਿ ਜਿਹੜੀ ਇਹ ਭਰਤੀ ਹੈ, ਇਹ ਇਹਨਾਂ ਨੇ ਕਹਿਣ ਦਾ ਮਤਲਬ ਕਿ ਜਿਵੇਂ ਆਪਾਂ ਸਰਕਾਰੀ ਤੌਰ 'ਤੇ ਇੱਕ ਭਰਤੀ ਕਰਦੇ ਹਾਂ, ਉਸ ਤਰ੍ਹਾਂ ਇਹ ਭਰਤੀ ਕੀਤੀ ਹੋਈ ਹੈਗੀ, ਠੀਕ ਹੈ ਜੀ। ਪੇਪਰ ਲੈਤੇ ਗਏ ਹੈ, ਪੇਪਰ ਲੈਣ ਤੋਂ ਬਾਅਦ ਹੀ ਤੁਹਾਡਾ ਰਿਜ਼ਲਟ ਤਿਆਰ ਕੀਤਾ ਗਿਆ। ਇਸ ਇਹਨਾਂ ਨਾਲ ਤੁਹਾਡੀ ਭਰਤੀ ਦਾ ਕੋਈ ਵੀ ਲਿੰਕ ਨਹੀਂ ਹੈਗਾ, ਤੁਹਾਨੂੰ ਇਹਨਾਂ ਨਾਲ ਕੋਈ ਵੀ ਖਤਰਾ ਨਹੀਂ ਹੋਣ ਵਾਲਾ। ਹੁਣ ਦੂਸਰੀ ਗੱਲ ਕੀ ਜੀ, ਰਿਟ 'ਤੇ ਕਿੰਨਾ ਕੁ ਟਾਈਮ ਲੱਗੂਗਾ? ਅਤੇ ਜਿਹੜੇ ਬੱਚੇ ਆਪਣਿਆਂ ਨੇ ਵੀ ਇੱਧਰੋਂ ਰਿਟ ਲਾਤੀ ਰਾਜੇ, ਜਿਹੜੇ ਆਪਣੇ ਬੱਚੇ ਆ, ਉਹ ਇੱਕ ਕਹਿਣ ਦਾ ਮਤਲਬ ਕਿ ਜਿਵੇਂ ਵਿਰੋਧੀ ਪਾਰਟੀ ਵੱਲੋਂ ਪੇਸ਼ ਹੋਏ ਆ, ਆਪਣੇ ਕਾਫੀ ਬੱਚਿਆਂ ਨੇ ਇੱਧਰੋਂ ਰਿਟ ਲਾਈ ਹੈ ਕਿ ਸਾਡੀ ਜਿਹੜੀ ਭਰਤੀ ਹੈ ਉਹ ਜਲਦੀ ਤੋਂ ਜਲਦੀ ਕੰਪਲੀਟ ਕਰਵਾਈ ਜਾਵੇ, ਕਿ ਇਹ ਚੀਜ਼ ਦੇ ਵਿੱਚ ਸਾਡਾ ਕੋਈ ਕਸੂਰ ਨਹੀਂ। ਇਹ ਰੌਲਾ, ਠੀਕ ਹੈ ਜੀ, ਸਰਕਾਰ ਤੇ ਜਿਹੜੇ ਬੱਚੇ ਰਿਟ ਲਾਈ ਆ ਉਹਨਾਂ ਦਾ ਕਿ ਸਾਡਾ ਇਹਦੇ ਵਿੱਚ ਕਿਉਂ ਨੁਕਸਾਨ ਕੀਤਾ ਜਾ ਰਿਹਾ, ਸਾਡੀ ਭਰਤੀ ਜਲਦੀ ਤੋਂ ਜਲਦੀ ਕਲੀਅਰ ਕਰਵਾਈ ਜਾਵੇ। ਇਸ ਕਰਕੇ ਉਹਨਾਂ ਬੱਚਿਆਂ ਨੇ ਰਾਜੇ ਆਪਣੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ ਇੱਕ ਕੇਸ ਦਾਇਰ ਕੀਤਾ ਗਾ ਫਾਇਰਮੈਨ ਦੀ ਭਰਤੀ ਵਾਸਤੇ ਕਿ ਜਿਹੜੀ ਸਾਡੀ ਭਰਤੀ ਆ ਉਹ ਜਲਦੀ ਤੋਂ ਜਲਦੀ ਕੰਪਲੀਟ ਕਰਵਾਈ ਜਾਵੇ। ਠੀਕ ਹੈ ਜੀ, ਇਹ ਪ੍ਰੋਸੈਸ ਆ ਰਾਜੇ ਹੁਣ ਤੱਕ ਦਾ। ਹੁਣ ਕਿੰਨਾ ਕੁ ਟਾਈਮ ਲੱਗੂਗਾ ਇਹ ਤਾਂ ਤੁਹਾਨੂੰ ਰਾਜੇ ਮੈਂ ਦੱਸ ਨਹੀਂ ਸਕਦਾ, ਮਹੀਨਾ ਵੀ ਲੱਗ ਸਕਦਾ, ਡੇਢ ਮਹੀਨਾ ਵੀ ਲੱਗ ਸਕਦਾ ਗਾ। ਠੀਕ ਹੈ ਜੀ, ਉਹਦੇ ਕਰਕੇ ਠੀਕ ਹੈ ਜੀ, ਬਸ ਤੁਹਾਨੂੰ ਮੈਂ ਇੰਨਾ ਕੁ ਭਰੋਸਾ ਦਵਾ ਸਕਦਾ ਕਿ ਰਾਜੇ ਤੁਹਾਡੀ ਭਰਤੀ ਕੋਈ ਕੈਂਸਲ ਨਹੀਂ ਹੋਊਗੀ, ਜਲਦ ਤੋਂ ਜਲਦ ਇਹਦੀ ਅਪਡੇਟ ਆ ਜਾਊਗੀ। ਵੈਸੇ ਜਿਹੜੀਆਂ ਇਹ ਭਰਤੀਆਂ ਹੁੰਦੀਆਂ ਰਾਜੇ, ਜਿਹਦੇ ਜੋ ਰੋਕ ਲੱਗੀ ਹੁੰਦੀ ਹੈ, ਜਲਦੀ ਤੋਂ ਜਲਦੀ ਕੋਰਟ ਦਾ ਵੀ ਹੱਕ ਬਣਦਾ ਕਿ ਇਹਨਾਂ ਭਰਤੀਆਂ ਨੂੰ ਜਲਦੀ ਤੋਂ ਜਲਦੀ ਕਲੀਅਰ ਕਰਨ ਉਹ। ਠੀਕ ਹੈ, ਜਲਦੀ ਤੋਂ ਜਲਦੀ ਇਹ ਭਰਤੀਆਂ ਕਲੀਅਰ ਕਰੀਆਂ ਜਾਣ। ਅਤੇ ਰਿਟਾਂ ਕੋਈ ਨਵੀਂ ਗੱਲ ਨਹੀਂ ਹੈਗੀ, ਇਹ ਲੱਗਦੀਆਂ ਰਹਿੰਦੀਆਂ ਹੈਗੀਆਂ। ਠੀਕ ਹੈ ਜੀ, ਅੱਗੇ ਵੀ ਹੋਰ ਬਹੁਤ ਸਾਰੀਆਂ ਭਰਤੀਆਂ ਨੇ ਪਹਿਲਾਂ ਵੀ ਲੱਗੀਆਂ, ਅੱਗੇ ਵੀ ਬਹੁਤ ਸਾਰੀਆਂ ਭਰਤੀਆਂ ਨੇ ਲੱਗਣਗੀਆਂ। ਠੀਕ ਹੈ, ਇਹ ਕੋਈ ਬਾਹਲਾ ਵੱਡਾ ਇਸ਼ੂ ਨਹੀਂ ਹੈਗਾ, ਤੁਹਾਡਾ ਸਾਰਾ ਕੁਝ ਕਲੀਅਰ ਹੋ ਜਾਣਾ ਗਾ। ਜਿਹੜੀ ਤੁਹਾਨੂੰ ਜਿੰਨੀ ਇਨਫੋਰਮੇਸ਼ਨ ਆਈ ਹੈ ਕਿ ਇੱਧਰ ਆਪਣੇ ਬੱਚਿਆਂ ਨੇ ਵੀ ਵਿਰੋਧੀ ਪਾਰਟੀ ਦੇ ਰੂਪ ਦੇ ਵਿੱਚ ਬਰਾਬਰ ਵਿਰੋਧੀ ਪਾਰਟੀ ਬਣੀ ਹੈ ਕਿ ਭਾਈ ਸਾਡੀ ਭਰਤੀ ਜਲਦੀ ਤੋਂ ਜਲਦੀ ਕਲੀਅਰ ਕਰਵਾਈ ਜਾਵੇ। ਉੱਧਰੋਂ ਜਿਹੜੀ ਰਿਟ ਪਹਿਲਾਂ ਲੱਗੀ ਹੋਈ ਆ ਉਹ ਲੱਗੀ ਹੋਈ ਹੈਗੀ। ਠੀਕ ਹੈ ਜੀ, ਜਿਹੜੀ ਲੜਕੀਆਂ ਦੀ ਰਿਟ ਲੱਗੀ ਹੋਈ ਹੈ ਉਹਦੇ ਨਾਲ ਤੁਹਾਡਾ ਕੋਈ ਮਤਲਬ ਨਹੀਂ ਹੈਗਾ, ਉਹਦੇ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ ਹੋਣ ਵਾਲਾ। ਠੀਕ ਹੈ ਜੀ, ਉਹਨਾਂ ਦਾ ਆਪਦਾ ਪਰਸਨਲ ਮੈਟਰ ਹੈ। ਠੀਕ ਹੈ ਜੀ, ਉਹ ਜਿਵੇਂ ਕੋਰਟ ਕਰੂਗਾ, ਜਿਵੇਂ ਡਿਪਾਰਟਮੈਂਟ ਕਰੂਗਾ, ਉਹ ਉਹਨਾਂ ਦੇ ਅੰਡਰ ਹੈਗਾ, ਉਹਦੇ ਬਾਰੇ ਮੈਂ ਤੁਹਾਨੂੰ ਕੋਈ ਵੀ ਸੁਝਾਅ ਨਹੀਂ ਦੇ ਸਕਦਾ। ਮੇਨ ਚੀਜ਼ ਆਹ ਹੈਗੀ ਜਿਹੜੀ ਤੱਕ ਹੁਣ ਤੱਕ ਮੇਰੇ ਕੋਲੇ ਇੰਨੀ ਕੁ ਅਪਡੇਟ ਆਈ ਹੈ ਰਾਜੇ, ਕਿਉਂਕਿ ਮੇਰਾ ਉਹ ਕੰਮ ਤਾਂ ਹੈ ਨਹੀਂ ਕਿ ਫੇਕ ਨਿਊਜ਼ ਹੀ ਪਾ ਕੇ ਤੁਹਾਨੂੰ ਮੈਂ ਖੁਸ਼ ਕਰੀ ਜਾਵਾਂ। ਠੀਕ ਹੈ, ਇੰਨਾ ਤੁਹਾਨੂੰ ਮੈਂ ਦੱਸਤਾ ਕਿ ਇੱਕ ਪਰਸੈਂਟ ਵੀ ਧਰਤੀ ਭਰਤੀ ਦੇ ਇਫੈਕਟ ਨਹੀਂ ਪਊਗਾ। ਬਸ ਇਹ ਹੈ ਕਿ ਤੁਹਾਡਾ ਜੁਆਇਨਿੰਗ ਲੈਟਰ ਮਹੀਨਾ ਜਿੱਥੇ ਦੋ ਮਹੀਨੇ ਲੇਟ ਹੋ ਜੂ, ਤਿੰਨ ਮਹੀਨੇ ਲੇਟ ਹੋ ਜੂ, ਬਸ ਇੱਦੂ ਜ਼ਿਆਦਾ ਨਹੀਂ। ਵੱਧ ਤੋਂ ਵੱਧ ਮੈਂ ਤੁਹਾਨੂੰ ਕਹਿਣਾ ਗਾ ਕਿ ਤੁਹਾਡਾ ਫਰਵਰੀ ਦੇ ਪਹਿਲੇ ਹਫਤੇ ਜਾਂ ਫਰਵਰੀ ਦੇ ਅੱਧ ਦੇ ਵਿੱਚ ਹੀ ਕੰਪਲੀਟ ਕਰਨ ਦਾ ਹੱਕ ਹੈ ਇਹਨਾਂ ਦਾ। ਹੁਣ ਬੱਚੇ ਕਹਿਣਗੇ ਸਰ ਜਿਹੜੀ ਡੇਟ ਦਿੱਤੀ ਹੋਈ ਹੈ ਹੀਅਰਿੰਗ ਦੀ ਉਹ ਤਾਂ ਜ਼ਿਆਦਾ ਦਿੱਤੀ ਹੋਈ ਹੈਗੀ। ਤਾਂ ਰਾਜੇ ਬਹੁਤ ਕਾਨੂੰਨ ਹੁੰਦੇ ਆ ਜਿਹਦੇ ਵਿੱਚ ਐਮਰਜੈਂਸੀ ਦੇ ਵਿੱਚ ਪਹਿਲਾਂ ਵੀ ਜੇਕਰ ਕੋਈ ਅਪੀਲ ਲਾ ਕੇ ਪਹਿਲਾਂ ਵੀ ਕੀਤਾ ਜਾ ਸਕਦਾ ਹੁੰਦਾ। ਇਹ ਪਹਿਲਾਂ ਬਹੁਤ ਚੀਜ਼ਾਂ ਹੋਈਆਂ ਜਿਹਦੇ 'ਚ ਅਪੀਲ ਲਾ ਕੇ ਪਹਿਲਾਂ ਵੀ ਮਸਲੇ ਲੈਤੇ ਜਾ ਸਕਦੇ ਸੀ। ਅੱਗੇ ਪੰਜਾਬ ਪੁਲਿਸ ਦੀ ਭਰਤੀ ਦੇ ਜਿਹੜੀ ਏਜ ਦੀ ਏਜ ਨੂੰ ਵਧਾਉਣ ਵਾਸਤੇ ਇੱਕ ਕੋਰਟ ਕੇਸ ਲਾਇਆ ਸੀ, ਉਹਦੀ ਤਰੀਕ ਦਿੱਤੀ ਸੀ ਤਿੰਨ ਮਹੀਨੇ, ਪਰ ਅਪੀਲ ਪਾ ਕੇ ਉਹ ਪੰਦਰਾਂ ਦਿਨਾਂ ਬਾਅਦ ਹੀ ਲੈ ਲਈ ਸੀ। ਐਂ ਮਿਲ ਜਾਂਦਾ ਹੁੰਦਾ, ਕੋਈ ਵੱਡਾ ਇਸ਼ੂ ਨਹੀਂ ਹੁੰਦਾ। ਠੀਕ ਹੈ ਜੀ, ਇੱਥੋਂ ਤੱਕ ਰਾਜੇ ਇਹ ਦੱਸਣਾ ਤੁਹਾਨੂੰ, ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਬੇਫਿਕਰ ਹੋ ਕੇ ਤੁਸੀਂ ਰਾਜੇ ਆਪਦਾ ਰਹੋ। ਦੂਸਰੀ ਗੱਲ ਰਾਜੇ, ਜਿਹੜੇ ਆਫਰ ਚੱਲ ਰਹੇ ਆ ਉਹ ਆਪਣੀ ਐਪ 'ਤੇ ਚੱਲ ਰਿਹਾ, ਉੱਥੇ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਕਾਫੀ ਵੱਡੀਆਂ ਵੱਡੀਆਂ ਵੈਲਿਡਿਟੀਆਂ ਦਿੱਤੀਆਂ ਜਾ ਰਹੀਆਂ ਹੈਗੀਆਂ। ਠੀਕ ਹੈ ਜੀ, ਅਤੇ ਆਪਦੀ ਤਿਆਰੀ ਰਾਜੇ ਪ੍ਰੋਪਰ ਢੰਗ ਨਾਲ ਕਰੋ। ਤੁਹਾਨੂੰ ਇੰਨੇ ਮਤਲਬ ਕਹਿਣ ਦਾ ਮਤਲਬ ਕਿ ਬਹੁਤ ਲੋ ਪ੍ਰਾਈਸ ਦੇ ਵਿੱਚ ਕੋਰਸ ਦਿੱਤੇ ਜਾ ਰਹੇ ਆ ਰਾਜੇ। ਤੁਸੀਂ ਅੱਜ ਦੇ ਟਾਈਮ ਦੇ ਵਿੱਚ ਦੇਖੋ ਸੱਤਰ ਅੱਸੀ ਹਜ਼ਾਰ ਰੁਪਇਆ ਤਾਂ ਅੱਸੀ ਹਜ਼ਾਰ ਰੁਪਇਆ ਤਾਂ ਨਰਸਰੀ ਕਲਾਸ ਦੀ ਜਾਂ ਯੂ ਕੇ ਜੀ ਦੀ ਫੀਸ ਅੱਜ ਦੇ ਸਮੇਂ ਦੇ ਵਿੱਚ।
ਠੀਕ ਹੈ ਰਾਜੇ? ਤੇ ਤੁਹਾਨੂੰ ਸਿਰਫ ਇੱਕ ਨਾਰਮਲ ਜੇ ਪ੍ਰਾਈਸ ਦੇ ਵਿੱਚ ਤੁਹਾਨੂੰ ਆਲ ਸਬਜੈਕਟ ਕਰਵਾਏ ਜਾਂਦੇ, ਜਿਹੜੀਆਂ ਚੀਜ਼ਾਂ ਤੁਸੀਂ ਅੱਜ ਤੱਕ ਨਹੀਂ ਕਿਸੇ ਨੇ ਤੁਹਾਨੂੰ ਪੜ੍ਹਾਈਆਂ, ਉਹ ਵੀ ਤੁਹਾਨੂੰ ਪੜ੍ਹਾਈਆਂ ਜਾਂਦੀਆਂ ਰਾਜੇ, ਠੀਕ ਹੈ ਜੀ। 'ਚ ਤੁਹਾਨੂੰ ਦਸ ਹਜ਼ਾਰ ਐਮ ਸੀ ਕਿਊ, ਮੈਥ ਕੰਪਲੀਟ ਰਾਜੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਪ੍ਰੋਵਾਈਡ ਹੁੰਦੀਆਂ ਹੈਗੀਆਂ। ਆਹ ਸਾਰੇ ਕੋਰਸ ਤੁਹਾਡੇ ਕੋਲੇ ਮਿਲਣਗੇ। ਕਿਸੇ ਵੀ ਇੱਕ ਕੋਰਸ ਤੋਂ ਰਾਜੇ ਤੁਸੀਂ ਸਾਰੇ ਪੇਪਰ ਦੀ ਤਿਆਰੀ ਕਰ ਸਕਦੇ ਹੋ, ਠੀਕ ਹੈ ਜੀ? ਤੇ ਆਹ ਐਪ ਆ ਰਾਜੇ ਦੀਪ ਭੁੱਲਰ ਐਜੂਕੇਸ਼ਨ ਹੈ ਜੀ, ਇਸ ਨੂੰ ਪਲੇ ਸਟੋਰ ਤੋਂ ਮਿਲ ਜੂਗੀ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨੇ ਕਲਾਸ ਪਲੱਸ ਐਪ ਡਾਊਨਲੋਡ ਕਰ ਲੈਣੀ ਤੇ ਓ ਆਰ ਜੀ ਕੋਡ ਇਹ ਫਿਲ ਕਰ ਦੇਣਾ ਤੇ ਆਹ ਨੰਬਰ ਤੇ ਕਾਲ ਵੀ ਕਰ ਸਕਦੇ ਹੋ ਜੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ। ਸਾਰੀਆਂ ਕਲਾਸਾਂ ਪੰਜਾਬੀ ਪਲੱਸ ਇੰਗਲਿਸ਼ ਦੋਨਾਂ ਦੇ ਵਿੱਚ ਹੋਣਗੀਆਂ, ਵਿੱਚ ਪੀਡੀਐਫ, ਲੈਕਚਰ ਸਭ ਕੁਝ ਮਿਲੂਗਾ। ਧੰਨਵਾਦ।